ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਆਪਾਂ ਇਹਨਾਂ ਖੇਤਾਂ ਦੀ ਆਲੂ ਦੀ ਪਟਾਈ ਕਰ ਲਈ ਹੈ ਤੇ ਇੱਥੇ ਆਪਾਂ ਲਾਉਣਾ ਪਿਆਜ਼ ਜੀ। ਤੇ ਸਿੰਗਲ ਫਾਲਾ ਫੇਰਨ ਲੱਗੇ ਹੋਏ ਆ ਦੋਨੇ ਆਪਾਂ। ਤੇ ਨਾਲ ਖੇਤ ਵਾਲੇ ਕਾਫੀ ਨਰਮ ਹੈ, ਪਰ ਆਉਣੇ ਵਾਲੇ ਹੀ 3-4 ਤਰੀਕ ਨੂੰ ਜਿਹੜਾ ਇਹ ਬਾਰਿਸ਼ ਦੱਸੀ ਹੋਈ ਹੈ, ਉਹਦੇ ਕਰਕੇ ਥੋੜ੍ਹੀ ਕਾਹਲੀ ਕੁੱਟਣ ਲੱਗੇ ਹੋਏ ਆ। ਸਾਰੇ ਆਪਾਂ ਨੇ ਨਾਲ ਦੀ ਨਾਲ ਪਿੱਛੇ ਰੂਟਾਵੇਟਰ ਮਾਰ ਰਹੇ ਆ। ਫਸਾ ਮਾਰ ਕੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਬੈੱਡ ਆ ਜਿਹੜੇ ਕੱਢ ਦੇਣੇ ਨੇ, ਕਿਉਂਕਿ ਇੱਕ ਵਾਰ ਬੈੱਡ ਨਿਕਲ ਗਏ ਫੇਰ ਜੇ ਮਾੜੀ ਮੋਟੀ ਕਿਣਮਿਣ ਕਣੀ ਹੋ ਜਾਂਦੀ ਹੈ ਫਿਰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਤੇ ਨਹੀਂ ਫਿਰ ਗਾਹਾਂ ਬਹੁਤ ਚਲੇ ਜਾਊਗਾ ਤੇ ਕਣ ਜਿਹੜਾ ਆਪਾਂ ਬੀਜਿਆ ਪਨੀਰੀ ਪੱਕੜ ਜ਼ਿਆਦਾ ਹੋ ਜੂਗੀ। ਕਿਉਂਕਿ ਇੱਕ ਵਾਰ ਬਾਰਿਸ਼ ਹੋ ਗਈ ਇਹਨਾਂ ਖੇਤਾਂ 'ਚ, ਕਿਉਂਕਿ ਖੇਤ ਡਾਕਰ ਜ਼ਮੀਨ ਹੈ, ਤੇ ਜੇ ਬਾਰਿਸ਼ ਹੋ ਗਈ ਜ਼ਿਆਦਾ ਤੇ ਫਿਰ 10-12 ਦਿਨ ਅੱਗੇ ਚਲੇ ਜਾਣਾ ਕੰਮ। ਤੇ ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਮਤਲਬ ਕਿ ਖੇਤ ਨਰਮੇ ਨੇ, ਗਿੱਲੇ ਨੇ ਕੁਛ, ਪਰ ਗਿੱਲੇ ਹੋਣ ਦੇ ਬਾਵਜੂਦ ਵੀ ਆਪਾਂ ਕਾਹਲੀ ਕੁੱਟ ਕੇ ਆਪਾਂ ਬਿਜਾਈ ਕਰ ਰਹੇ ਹਾਂ। ਵਾਹਾਈ ਨਾਲ ਦੀ ਨਾਲ ਕਰਕੇ ਆਪਾਂ ਅੱਜ ਬੈੱਡ ਕੱਢ ਦੇਣੇ ਨੇ। ਬੈੱਡ ਕੱਢਣ ਤੋਂ ਬਾਅਦ ਇੰਨੀ ਟੈਨਸ਼ਨ ਨਹੀਂ, ਜੇ ਮਾੜੀ ਮੋਟੀ ਬਾਰਿਸ਼ ਹੋ ਵੀ ਜਾਊ, ਲੇਬਰ ਫੇਰ ਵੀ ਜਿਹੜਾ ਪਿਆਜ਼ ਆ ਉਹ ਆਪਣਾ ਲੱਗ ਜੂਗਾ। ਉਹਦੇ ਕਰਕੇ ਆਪਾਂ ਇਹ ਕਾਹਲੀ ਲੱਗੇ ਹੋਏ ਆ ਜਲਦੀ ਜਲਦੀ 'ਚ। ਤੇ ਬਾਕੀ ਤੁਸੀਂ ਨਾਲ ਜੁੜੇ ਰਹੋ, ਤੁਹਾਨੂੰ ਦੱਸਦੇ ਰਹਾਂਗੇ। ਇਹ ਆਪਣਾ ਪਿਆਜ਼ ਜਿਹੜਾ ਪਹਿਲਾਂ ਦਸੰਬਰ 'ਚ ਆਪਾਂ ਨੇ ਟ੍ਰਾਂਸਪਲਾਂਟ ਕੀਤਾ ਸੀਗਾ, ਇਹ 3 ਏਕੜ ਕੀਤੇ ਹੋਏ, ਉਹਦੇ ਨਾਲ ਹੀ ਆਪਾਂ ਨੇ 3 ਏਕੜ ਹੋਰ ਕਰਨੇ ਨੇ ਤੇ 4 ਏਕੜ ਦੂਸਰੀ ਮੋਟਰ 'ਤੇ ਨੇ। ਤਕਰੀਬਨ 10 ਕੁ ਏਕੜ ਦੀ ਇਹ ਇਸ ਵਾਰ ਆਪਾਂ ਪਿਆਜ਼ ਲਾ ਰਹੇ ਹਾਂ। ਤੇ ਤੁਹਾਨੂੰ ਸਾਰੀ ਜੋ ਵੀ ਆਪਾਂ ਇਹਦੇ ਐਕਸਪੈਰੀਮੈਂਟ ਕਰਾਂਗੇ, ਜਿਵੇਂ ਜਿਵੇਂ ਵੀ ਰਹੂਗਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ Gallan Khetan Diya।